ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਜਦੋਂ ਰੋਜੀ ਬਲਜੀਤ ਦੀ ਸਾਰੀ ਸੱਚਾਈ ਬੇਬੇ ਦੇ ਸਾਹਮਣੇ ਰੱਖ ਦਿੰਦੀ ਆ ਤਾਂ ਬੇਬੇ ਬਹੁਤ ਹੀ ਗੁੱਸੇ ਹੁੰਦੀ ਆ। ਬੇਬੇ ਉਸ ਨੂੰ ਕਹਿੰਦੀ ਆ ਕਿ ਤੂੰ ਇੰਨਾ ਝੂਠ ਬੋਲਿਆ ਆ ਕਿ ਸਾਨੂੰ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ। ਜਦੋਂ ਰੋਜੀ ਕਹਿੰਦੀ ਆ ਕਿ ਰੱਜੋ ਨੂੰ ਵੀ ਇਸਨੇ ਫੋਨ ਕਰਕੇ ਮੇਰੀ ਆਵਾਜ਼ ਕੱਢ ਕੇ ਇਸ ਘਰ ਵਿੱਚ ਬੁਲਾਇਆ ਸੀ ਤੇ ਮੇਰੇ ਤੇ ਨਾਮ ਲੱਗ ਗਿਆ। ਫਿਰ ਹਰਪ੍ਰੀਤ ਵੀ ਸਾਰਾ ਸੱਚ ਬਲਜੀਤ ਦਾ ਬੇਬੇ ਨੂੰ ਦੱਸ ਦਿੰਦੀ ਹੈ ਤੇ ਫਿਰ ਜਦੋਂ ਰੋਜੀ ਕਹਿੰਦੀ ਆ ਕਿ ਡਾਕਟਰ ਨੇ ਵੀ ਦੋ ਕੁੜੀਆਂ ਦੱਸੀਆਂ ਸੀ, ਪਰ ਬਲਜੀਤ ਨੇ ਉੱਥੇ ਹੀ ਗੱਲ ਬਦਲ ਕੇ ਆਪਾਂ ਨੂੰ ਮੁੰਡੇ ਦੱਸ ਦਿੱਤੇ, ਕਿਉਂਕਿ ਮੈਂ ਡਾਕਟਰ ਦੀ ਸਾਰੀ ਗੱਲ ਸੁਣ ਲਿੱਤੀ ਸੀ। ਤੇ ਜਦੋਂ ਬੇਬੇ ਕਹਿੰਦੀ ਆ, ਦੱਸ ਰੋਜੀ ਸੱਚ ਬੋਲਦੀ ਆ ਕਿ ਝੂਠ ਬੋਲਦੀ ਆ? ਫਿਰ ਬਲਜੀਤ ਬਦਲ ਜਾਂਦੀ ਆ। ਬਲਜੀਤ ਕਹਿੰਦੀ ਆ ਕਿ ਮੈਂ ਤਾਂ ਭੈਣ ਜੀ ਦੀ ਜਾਨ ਬਚਾਉਣ ਵਾਸਤੇ ਕਿਹਾ ਸੀ। ਉਹਨਾਂ ਨੇ ਕਿਹਾ ਸੀ ਕਿ ਦੋਨੇ ਬੱਚਿਆਂ ਨੂੰ ਵੀ ਖਤਰਾ ਹੈ ਤੇ ਮਾਂ ਨੂੰ ਵੀ ਖਤਰਾ ਆ ਜੇ ਆਪਾਂ ਅਬੋਰਸ਼ਨ ਕਰਦੇ ਹਾਂ। ਮੈਂ ਤਾਂ ਇੱਕ ਭੈਣ ਜੀ ਦਾ ਭਲਾ ਕੀਤਾ, ਉੱਪਰੋਂ ਤੁਸੀਂ ਮੈਨੂੰ ਹੀ ਕਹਿਣ ਲੱਗ ਗਏ। ਇਹ ਗੱਲ ਸੁਣ ਕੇ ਬੇਬੇ ਨੂੰ ਤਾਂ ਇੰਨਾ ਗੁੱਸਾ ਆਉਂਦਾ ਆ। ਬੇਬੇ ਬਲਜੀਤ ਦੇ ਦੋ ਤਿੰਨ ਚਪੇੜਾਂ ਮਾਰਦੀ ਆ ਤੇ ਸੋਟੀ ਨਾਲ ਵੀ ਕੁੱਟਣ ਦੀ ਕੋਸ਼ਿਸ਼ ਕਰਦੀ ਆ, ਪਰ ਬਲਜੀਤ, ਹਰਪ੍ਰੀਤ ਤੇ ਰੋਜੀ ਬੇਬੇ ਨੂੰ ਫੜ ਲੈਂਦੀਆਂ ਆ ਤੇ ਫਿਰ ਬੇਬੇ ਕਹਿੰਦੀ ਆ ਕਿ ਆਣ ਦੇ ਮੇਰੇ ਪੁੱਤ ਨੂੰ, ਮੈਂ ਉਸਨੂੰ ਸਾਰੀਆਂ ਗੱਲਾਂ ਦੱਸਾਂਗੀ ਤੇ ਤੂੰ ਮੇਰੇ ਪੁੱਤ ਨੂੰ ਧੋਖੇ ਵਿੱਚ ਰੱਖਿਆ। ਫਿਰ ਜਦੋਂ ਬੇਬੇ ਕਹਿੰਦੀ ਆ ਕਿ ਇਹ ਗੱਲ ਕਿਸ ਕਿਸ ਨੂੰ ਪਤਾ ਆ, ਫਿਰ ਹਰਪ੍ਰੀਤ ਕਹਿੰਦੀ ਆ ਕਿ ਅਮਨੇ ਵੀਰੇ ਨੂੰ ਵੀ ਪਤਾ ਆ, ਸਾਰਿਆਂ ਨੂੰ ਘਰ ਦੇ ਵਿੱਚ ਪਤਾ ਆ, ਬਸ ਤੁਹਾਨੂੰ ਤੇ ਗੁਰਪ੍ਰੀਤ ਨੂੰ ਇਸ ਗੱਲ ਦਾ ਨਹੀਂ ਪਤਾ। ਬੇਬੇ ਤਾਂ ਬਹੁਤ ਹੀ ਪਰੇਸ਼ਾਨ ਹੋ ਜਾਂਦੀ ਆ। ਉਹ ਕਹਿੰਦੀ ਆ ਕਿ ਜਦੋਂ ਮੇਰੇ ਪੁੱਤ ਨੂੰ ਪਤਾ ਲੱਗਣਾ ਆ ਤਾਂ ਉਸਦਾ ਕੀ ਹਾਲ ਹੋਊਗਾ, ਇਸ ਕਰਕੇ ਮੈਂ ਉਸਨੂੰ ਇਹ ਸਾਰੀਆਂ ਗੱਲਾਂ ਪਹਿਲਾਂ ਹੀ ਦੱਸ ਦੇਣੀਆਂ ਆ। ਫਿਰ ਬੇਬੇ ਬਲਜੀਤ ਨੂੰ ਉੱਥੋਂ ਭਜਾ ਦਿੰਦੀ ਆ ਤੇ ਉਹ ਤਾਂ ਇੰਨਾ ਹੈਰਾਨ ਹੁੰਦੀ ਆ ਕਿ ਮੈਂ ਤਾਂ ਬਲਜੀਤ ਨੂੰ ਬਹੁਤ ਹੀ ਵਧੀਆ ਸਮਝਦੀ ਸੀ, ਪਰ ਇਹ ਤਾਂ ਸਾਡੀ ਦੁਸ਼ਮਣ ਨਿਕਲੀ। ਹੁਣ ਬੇਬੇ ਇਸ ਗੱਲ ਨੂੰ ਗੁਰਪ੍ਰੀਤ ਨੂੰ ਦੱਸੇਗੀ ਜਾਂ ਨਹੀਂ? ਹੁਣ ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।